ਸਰਕਾਰ ਨੇ ਸਾਨੂੰ 5 ਕਰੋੜ ਰੁਪਇਆ ਦਿੱਤਾ ਹੈ ਹੁਣ ਇਸ ਸਾਲ ਦਾ, ਜਿਹੜਾ ਕਿ ਮੈਂ ਪੂਰੇ ਹਲਕੇ ਦੇ ਵਿੱਚ ਡਿਸਟ੍ਰੀਬਿਊਟ ਕਰਨਾ ਹੈ ਜਿੱਥੇ ਜ਼ਿਆਦਾ ਲੋੜ ਹੈ। ਜਿਹੜੀ ਕੋਈ ਬੰਦਾ ਸਰਪੰਚੀ ਨਹੀਂ ਛੱਡਦਾ। ਮੈਂ ਉਸ ਟਾਈਮ ਦੇ ਉੱਤੇ ਟਿਕਟ ਛੱਡੀ ਸੀਗੀ, ਰਾਜਸਾਂਸੀ ਦੀ ਟਿਕਟ ਛੱਡੀ ਸੀਗੀ, ਮੋਹਾਲੀ ਦੀ ਟਿਕਟ ਛੱਡੀ ਸੀਗੀ। ਮੈਂ ਉਹਨਾਂ ਨੂੰ ਉਦੋਂ ਵੀ ਇਨਵੀਟੇਸ਼ਨ ਭੇਜਿਆ ਸੀਗਾ। ਇਹ ਤੇ ਵੇਖੋ, ਤੁਸੀਂ ਸਾਰਿਆਂ ਨੂੰ ਸਤਿਕਾਰਯੋਗ ਨੇ, ਤੁਸੀਂ ਸਾਰਿਆਂ ਨੂੰ ਇਨਵੀਟੇਸ਼ਨ ਭੇਜਦੇ ਹੋ, ਪਰ ਬਾਕੀ ਅਗਲੇ ਦੀ ਮਰਜ਼ੀ ਹੈ ਵੀ ਉਹਨਾਂ ਨੇ ਆਣਾ ਹੈ ਕਿ ਨਹੀਂ ਆਣਾ। ਉਹੀ ਬਲਦੇਵ ਮਹਿਦੀਆਂ ਜੀ ਹੈ ਜਿਨ੍ਹਾਂ ਦਾ ਨਾਮ ਮੈਂ ਹੀ ਰਿਕਮੈਂਡ ਕੀਤਾ ਸੀਗਾ ਸੰਦੀਪ ਪਾਠਕ ਜੀ ਨੂੰ ਵੀ ਇਹਨਾਂ ਨੂੰ ਟਿਕਟ ਦੇਣੀ ਚਾਹੀਦੀ ਹੈ। ਠੀਕ।
ਤੁਸੀਂ ਕਿਸਾਨੀ ਅੰਦੋਲਨ 'ਚ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ। ਹਲਕਾ ਰਾਜਾਸਾਂਸੀ 'ਚ ਖਾਸ ਕਰਕੇ ਜਦੋਂ ਗੜੇ ਪਏ ਨੇ, ਅਜੇ ਤੱਕ ਕਿਸਾਨਾਂ ਨੂੰ ਕੋਈ ਮੁਆਵਜ਼ੇ ਵੀ ਨਹੀਂ ਮਿਲੇ। ਉਸ ਸੰਬੰਧੀ ਤੁਸੀਂ ਹਾਈ ਕਮਾਂਡ ਨਾਲ ਜਾਂ ਸਰਕਾਰ ਤੱਕ ਗੱਲ ਕਰਕੇ ਇਹ ਮਸਲੇ ਦਾ ਹੱਲ ਕਰੋਗੇ?
ਮਿਆਦੀਆਂ ਵੱਲੋਂ ਕੋਈ ਤੁਹਾਨੂੰ ਮੁਬਾਰਕਬਾਦ ਦਿੱਤੀ ਗਈ, ਕਿਉਂਕਿ ਉਹਨਾਂ ਨੂੰ ਦੋ ਅਹੁਦਿਆਂ ਤੋਂ ਫਾਰਗ ਕੀਤਾ ਗਿਆ?
ਹੁੰਦਾ, ਬਟ ਇਹ ਗੱਲ ਹੈ ਕਿ ਪਾਰਟੀ ਨੇ ਉਹਨਾਂ ਨੂੰ ਬੜੀ ਇੱਜ਼ਤ ਬਖਸ਼ੀ ਹੈ। ਪਾਰਟੀ ਨੇ ਉਹਨਾਂ ਨੂੰ ਟਿਕਟ ਵੀ ਦਿੱਤੀ ਸੀਗੀ, ਪਾਰਟੀ ਨੇ ਉਹਨਾਂ ਨੂੰ 3 ਸਾਲ ਚੇਅਰਮੈਨੀ, ਪੰਜਾਬ ਲੈਵਲ ਦੀ ਚੇਅਰਮੈਨੀ ਤੇ ਬਿਠਾ ਕੇ ਰੱਖਿਆ। ਮੈਨੂੰ ਨਹੀਂ ਲੱਗਦਾ, ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦੀ ਹਾਂ ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਦਾ, ਸਾਡੇ ਪਾਰਟੀ ਦੇ ਜਿਹੜੇ ਮੇਨ ਪ੍ਰਬੰਧਕ ਨੇ ਇੱਥੇ ਉਹ ਮਨੀਸ਼ ਸਿਸੋਦੀਆ ਜੀ ਦਾ, ਸਾਡੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ, ਮਤਲਬ ਈਚ ਐਂਡ ਐਵਰੀਬਾਡੀ, ਹਰਪਾਲ ਚੀਮਾ ਜੀ ਦਾ, ਐਵਰੀਬਾਡੀ ਜਿਨ੍ਹਾਂ ਨੇ ਮੈਨੂੰ ਅੱਜ ਤੱਕ ਆਮ ਆਦਮੀ ਪਾਰਟੀ ਦੇ ਵਿੱਚ ਸਪੋਰਟ ਦਿੱਤੀ ਹੈ। ਐਂਡ ਔਰ ਸਭ ਤੋਂ ਉੱਤੇ ਮੇਰਾ ਧੰਨਵਾਦ ਹੈ ਮੇਰੇ ਰਾਜਾਸਾਂਸੀ ਦੇ ਸਮੂਹ ਸੰਗਤ ਨੂੰ, ਮੇਰੇ ਸਰਪੰਚਾਂ ਨੂੰ, ਮੇਰੇ ਬਲਾਕ ਪ੍ਰਧਾਨਾਂ ਨੂੰ, ਈਚ ਐਂਡ ਐਵਰੀਬਾਡੀ, ਮੇਰੇ ਮਦਰ ਦਾ ਔਰ ਮੇਰੇ ਮਾਸਟਰ ਜੀ ਮੇਰੇ ਨਾਲ ਬੈਠੇ ਨੇ, ਮੇਰੇ ਫੈਮਿਲੀ ਮੈਂਬਰਸ, ਮੇਰੇ ਭਰਾ, ਮੇਰੇ ਪਿੰਡੋਂ ਸਾਰੇ ਜਾਣੇ ਆਏ ਆ। Because ਮੇਰਾ ਇੱਕ ਸੁਪਨਾ ਸੀਗਾ ਕਿ ਮੇਰੇ ਫਾਦਰ ਸਾਹਿਬ ਇੱਥੋਂ ਇਲੈਕਸ਼ਨ ਲੜਦੇ ਸੀਗੇ ਰਾਜਾਸਾਂਸੀ ਤੋਂ ਐਂਡ ਇੰਡੀਪੈਂਡੈਂਟ ਲੜਦੇ ਸੀਗੇ ਔਰ ਲੋਕਾਂ ਦਾ ਬਹੁਤ ਪਿਆਰ ਉਹਨਾਂ ਨੂੰ ਮਿਲਿਆ ਹੈ 1980, 1985 ਚ। ਤੇ ਇੱਕ ਉਹਨਾਂ ਨੇ ਆਪਣੇ ਜਾਣ ਤੋਂ ਪਹਿਲਾਂ ਇੱਕ ਚਿੱਠੀ ਲਿਖੀ ਸੀਗੀ ਜਿਹੜੀ ਡਿਫਰੈਂਟ ਲੈਂਗੁਏਜਸ ਦੇ ਵਿੱਚ ਛਪੀ ਸੀਗੀ। ਇੱਕ ਬੱਚੀ ਤੋਂ ਇੱਕ ਪਿਓ ਦੀਆਂ ਉਮੀਦਾਂ ਸੀਗੀਆਂ। ਸੋ ਮੈਨੂੰ ਇਹ ਲੱਗਦਾ ਕਿ ਉਹ ਸੁਪਨਾ ਸਾਕਾਰ ਹੋ ਰਿਹਾ ਹੈ ਔਰ ਮੇਰੇ ਫਾਦਰ ਜਿੱਥੇ ਵੀ ਹੋਣਗੇ, ਉਹ ਇਹ ਵੇਖ ਕੇ ਜ਼ਰੂਰ ਖੁਸ਼ ਹੋਣਗੇ ਕਿ ਉਹਨਾਂ ਦੀ ਜਿਹੜੀ ਬੱਚੀ ਹੈ, ਭਾਵੇਂ ਕਿਸਾਨਾਂ ਦੀ ਉਹਨਾਂ ਨੇ ਘੋਲ ਲੜਿਆ, ਉਹਨਾਂ ਵਾਸਤੇ ਲੜਾਈ ਲੜੀ, ਉੱਥੇ ਵੀ ਮੈਂ ਸਭ ਤੋਂ ਅੱਗੇ ਹੋ ਕੇ ਉਹਨਾਂ ਦਾ ਡ੍ਰੀਮ ਪੂਰਾ ਕੀਤਾ ਹੈ। ਔਰ ਬਾਕੀ ਉਹਨਾਂ ਦੀ ਰਾਜਾਸਾਂਸੀ ਹਲਕੇ ਦੇ ਵਿੱਚ ਸਾਰੇ ਲੋਕਾਂ ਨਾਲ, ਆਪਣੇ ਲੋਕਾਂ ਨਾਲ ਬਹੁਤ ਪਿਆਰ ਸੀਗਾ ਔਰ ਮੈਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਉਹਨਾਂ ਦੀ ਬੱਚੀ ਹਾਂ। ਐਂਡ ਮੈਂ ਜਿਹੜੇ ਵੀ ਪਿੰਡ 'ਚ ਜਾਂਦੀ ਹਾਂ, ਉਹਨਾਂ ਦੀ ਮੈਂ ਅੱਜ ਤੱਕ ਸਿਰਫ ਤਾਰੀਫ ਹੀ ਸੁਣੀ ਹੈ, ਕਿਉਂਕਿ ਉਹਨਾਂ ਨੇ ਲੋਕਾਂ ਲਈ ਹਮੇਸ਼ਾ ਚੰਗਾ ਕੀਤਾ ਹੈ। ਔਰ ਮੈਂ ਉਮੀਦ ਕਰਦੀ ਹਾਂ ਕਿ ਮੈਂ ਉਸੇ ਇਮਾਨਦਾਰੀ ਦੇ ਨਾਲ, ਉਸੇ ਲਗਨ ਦੇ ਨਾਲ ਰਾਜਾਸਾਂਸੀ ਦੀ ਸੇਵਾ ਕਰਾਂ।
ਮੈਡਮ, ਜਿਸ ਤਰ੍ਹਾਂ ਵਰਕਰਾਂ ਨੇ ਵੀ ਗੱਲ ਕੀਤੀ ਆ ਤੇ ਇੱਥੇ ਕੰਮ ਦੀ ਬਹੁਤ ਕਮੀ ਰਹੀ ਆ, ਤੁਹਾਡਾ ਰੋਡ ਮੈਪ ਕੀ ਆ ਆਪਣੇ ਹਲਕੇ ਸੰਬੰਧੀ? ਕੀ ਤੁਸੀਂ ਇਹਦੇ ਸੰਬੰਧੀ ਵਿਚਾਰਿਆ ਕਿ ਇੱਥੇ ਕਿਹੜੇ ਕਿਹੜੇ ਮੇਨ ਕੰਮ ਤੁਹਾਡੇ ਆਉਂਦਿਆਂ ਕਰਨ ਵਾਲੇ ਨੇ?
ਵੇਖੋ ਜੀ, ਸਭ ਤੋਂ ਪਹਿਲਾਂ ਤੇ ਮੈਂ ਜਿੰਨੇ ਵੀ ਸਾਡੇ ਸਰਪੰਚ ਨੇ, ਮੈਂ ਉਹਨਾਂ ਦੇ ਨਾਲ ਪਰਸਨਲੀ ਮੁਲਾਕਾਤ ਕਰੂੰਗੀ, ਉਹਨਾਂ ਦੇ ਪਿੰਡ ਦੇ ਵਿੱਚ ਕਿੰਨੇ ਫੰਡਸ ਹਜੇ ਤੱਕ ਆਏ ਔਰ ਕਿਹੜਾ ਕੰਮ ਰਹਿੰਦਾ ਹੈ, ਸੋ that ਕਿ ਮੈਂ ਨੋਟਬੁੱਕ ਦੇ ਵਿੱਚ ਕਾਊਂਟ ਕਰ ਸਕਾਂ ਆਪਣੇ ਹਰ ਇੱਕ ਪਿੰਡ ਦੇ ਵਿੱਚ, ਔਰ ਮੈਂ ਵਿਜ਼ਿਟ ਵੀ ਲਵਾਂਗੀ ਹਰ ਇੱਕ ਪਿੰਡ ਦੇ ਵਿੱਚ। ਐਂਡ ਉਸ ਤੋਂ ਇਲਾਵਾ ਸਰਕਾਰ ਨੇ ਸਾਨੂੰ 5 ਕਰੋੜ ਰੁਪਇਆ ਦਿੱਤਾ ਹੈ ਹੁਣ ਇਸ ਸਾਲ ਦਾ, ਜਿਹੜਾ ਕਿ ਮੈਂ ਪੂਰੇ ਹਲਕੇ ਦੇ ਵਿੱਚ ਡਿਸਟ੍ਰੀਬਿਊਟ ਕਰਨਾ ਹੈ ਜਿੱਥੇ ਜ਼ਿਆਦਾ ਲੋੜ ਹੈ ਜਿਹੜੀ ਚੀਜ਼ ਦੀ। ਔਰ ਬਾਕੀ ਮਨਰੇਗਾ ਦੇ ਫੰਡਸ ਵੀ ਹੈ। ਬਾਕੀ ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਭਗਵੰਤ ਸਿੰਘ ਮਾਨ ਔਰ ਸਾਰਿਆਂ ਨੇ ਇਹੀ ਗੱਲ ਕਹੀ ਹੈ ਕਿ ਹਲਕੇ ਦੇ ਵਿੱਚ ਫੰਡਸ ਦੀ ਕੋਈ ਕਮੀ ਨਹੀਂ ਆਊਗੀ, ਸਾਰਾ ਵਧੀਆ ਤਰੀਕੇ ਦੇ ਨਾਲ ਜਿਹੜੇ ਹੈ ਜੀ ਉਹ ਕੰਮ ਹੋਣਗੇ।
ਤੁਸੀਂ ਦੱਸਿਆ ਗਿਆ ਸੀ ਪਿਤਾ ਜੀ ਦੇ ਪਾਏ ਪੂਰਨੇ ਤੇ ਅੱਗੇ ਇਸ ਹਲਕੇ ਨੂੰ ਲੈ ਕੇ ਚੱਲਣਾ ਹੈ। ਪਾਰਟੀ ਜਿਵੇਂ ਅਕਾਲੀ ਭਾਜਪਾ ਸੀ, ਕਾਂਗਰਸ ਸੀ, ਆਮ ਆਦਮੀ, ਤੁਸੀਂ ਆਮ ਆਦਮੀ ਨੂੰ ਕਿਉਂ ਨਹੀਂ ਚੁਣਿਆ?
ਵੇਖੋ ਜੀ, ਆਮ ਆਦਮੀ ਪਾਰਟੀ ਨੂੰ ਮੈਂ ਇਸ ਕਰਕੇ ਚੁਣਿਆ, ਆਮ ਆਦਮੀ ਪਾਰਟੀ ਇੱਕ ਨਵੀਂ ਪਾਰਟੀ ਹੈ ਔਰ ਇਹਨਾਂ ਦੇ ਜਿਹੜੇ ਪਾਰਟੀ ਦੇ ਕਨਵੀਨਰ ਹੈ ਵੈਲ ਐਜੂਕੇਟਿਡ ਨੇ, ਔਰ ਇਨਫੈਕਟ ਉਹਨਾਂ ਨੇ ਪਾਰਟੀ ਦੇ ਹਰ ਇੱਕ ਸਰਕਾਰੀ ਦਫ਼ਤਰਾਂ ਦੇ ਵਿੱਚ ਭਗਤ ਸਿੰਘ ਮਾਨ, ਭਗਤ ਸਿੰਘ ਮਾਨ ਕਹਿ ਰਹੀ ਹਾਂ, ਭਗਵੰਤ ਸਿੰਘ ਮਾਨ ਦੇ ਨਾਲ, ਕਿਉਂਕਿ ਉਹ ਉਹਨਾਂ ਦੇ ਵੱਡੇ ਫੈਨ ਆ, ਮੈਂ ਵੀ ਹੈਗੀ ਆ ਬੇਸਿਕਲੀ, ਭਗਤ ਸਿੰਘ ਜੀ ਦੀ ਔਰ ਬਾਬਾ ਸਾਹਿਬ ਅੰਬੇਦਕਰ ਜੀ ਦੀ ਉਹਨਾਂ ਨੇ ਫੋਟੋ ਲਾ ਕੇ ਜਿਹੜੀ ਸਰਕਾਰੀ ਦਫ਼ਤਰਾਂ ਦੇ ਵਿੱਚ ਉਹਨਾਂ ਨੇ ਇੱਕ ਬੈਂਚਮਾਰਕ ਕ੍ਰੀਏਟ ਕੀਤਾ ਪੋਲਿਟਿਕਸ ਦਾ।
ਤੁਸੀਂ ਇੱਥੇ ਹਲਕਾ ਦੇ ਵਿੱਚ ਰਾਜਾ ਸਿੰਘ ਮੰਡੀ ਵਿੱਚ ਬੀਤੇ ਸਮੇਂ ਦੇ ਵਿੱਚ ਇੱਕ ਖੂਨਦਾਨ ਕੈਂਪ ਵੀ ਲਗਾਇਆ ਸੀ। ਕੀ ਉਹ ਖੂਨਦਾਨ ਕੈਂਪ ਇਸੇ ਕਰਕੇ ਲਗਾਇਆ ਕਿ ਇਸ ਪਾਰਟੀ ਵਿੱਚ ਜੁਆਇਨ ਕਰ ਰਹੇ?
ਨਹੀਂ, ਬਿਲਕੁਲ ਇਹੋ ਜਿਹਾ ਕੋਈ ਏਜੰਡਾ ਨਹੀਂ ਸੀਗਾ। ਪਾਰਟੀ ਨੇ ਮੈਨੂੰ 2022 ਦੇ ਵਿੱਚ ਵੀ ਟਿਕਟ ਆਫਰ ਕੀਤੀ ਸੀਗੀ, ਉਸ ਟਾਈਮ ਦੇ ਉੱਤੇ ਮੈਂ ਰੈਡੀ ਨਹੀਂ ਸੀਗੀ ਇਲੈਕਸ਼ਨ ਦੇ ਵਾਸਤੇ। ਔਰ ਇਨਫੈਕਟ ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਸੀਗਾ ਕਿ ਸੋਨੀਆ ਮਾਨ ਹੁਣੇ ਕਿਸਾਨੀ ਅੰਦੋਲਨ ਚੋਂ ਆਈ ਹੈ ਤੇ ਮੇਬੀ ਇਲੈਕਸ਼ਨ ਲੜਨ ਵਾਸਤੇ ਗਈ ਸੀਗੀ। ਬਟ ਮੈਂ ਇਹ ਵੀ ਵੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, let me finish. ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੈ, ਠੀਕ ਹੈ, ਬਟ ਮੈਂ ਕੋਈ ਬੰਦਾ ਸਰਪੰਚੀ ਨਹੀਂ ਛੱਡਦਾ। ਮੈਂ ਉਸ ਟਾਈਮ ਦੇ ਉੱਤੇ ਟਿਕਟ ਛੱਡੀ ਸੀਗੀ, ਰਾਜਸਥਾਨ ਦੀ ਟਿਕਟ ਛੱਡੀ ਸੀਗੀ, ਮੋਹਾਲੀ ਦੀ ਟਿਕਟ ਛੱਡੀ ਸੀਗੀ। ਮੈਂ 5 ਸਾਲ ਕੋਈ ਮਤਲਬ 3 ਸਾਲ ਹੋ ਗਏ ਮੈਂ ਕੋਈ ਇਲੈਕਸ਼ਨ ਨਹੀਂ ਲੜੀ, ਮਤਲਬ ਮੈਂ ਮਨਾ ਕੀਤੀ। ਅੱਜ ਨਹੀਂ ਤੇ ਮੈਂ ਪਰਮਾਤਮਾ ਦੀ ਦਇਆ ਦੇ ਨਾਲ ਐਮਐਲਏ ਵੀ ਹੁੰਦੀ ਤੇ ਕਿਤੇ ਮੰਤਰੀ ਤੇ ਵੀ ਪਹੁੰਚੀ ਹੁੰਦੀ।
ਉਹਦਾ ਕਾਰਨ ਇੱਕ ਸੀ ਕਿ ਉਸ ਵੇਲੇ ਹਲਕਾ ਇੰਚਾਰਜ ਬਲਦੇਵ ਸਿੰਘ ਮਹਿਦੀਆਂ ਸਨ, ਬਾਕੀ ਪੰਜਾਬ ਕੈਬਨਿਟ ਦੇ ਮੰਤਰੀ ਇੱਥੇ ਪਹੁੰਚੇ ਸਨ, ਪਰ ਉਹ ਹਲਕਾ ਇੰਚਾਰਜ ਨੂੰ ਅਣਗੌਲਿਆ ਕੀਤਾ ਗਿਆ ਸੀ। ਉਦੋਂ ਵੀ ਇਹ ਰੌਲਾ ਪਿਆ ਸੀ ਕਿ ਸ਼ਾਇਦ ਸੋਨੀਆ ਮਾਨ ਜਿਹੜੇ ਨੇ ਹਲਕਾ ਇੰਚਾਰਜ ਲੱਗ
ਇਹੀ ਜਿਹਾ ਕੁਛ ਨਹੀਂ ਹੈ ਜੀ। ਮੈਂ ਉਹਨਾਂ ਨੂੰ ਉਦੋਂ ਵੀ ਇਨਵੀਟੇਸ਼ਨ ਭੇਜਿਆ ਸੀਗਾ। ਇਹ ਤੇ ਵੇਖੋ, ਤੁਸੀਂ ਸਾਰਿਆਂ ਨੂੰ ਸਤਿਕਾਰਯੋਗ ਨੇ, ਤੁਸੀਂ ਸਾਰਿਆਂ ਨੂੰ ਇਨਵੀਟੇਸ਼ਨ ਭੇਜਦੇ ਹੋ, ਪਰ ਬਾਕੀ ਅਗਲੇ ਦੀ ਮਰਜ਼ੀ ਹੈ ਵੀ ਉਹਨਾਂ ਨੇ ਆਣਾ ਹੈ ਕਿ ਨਹੀਂ ਆਣਾ। ਉਹੀ ਬਲਦੇਵ ਮਹਿਦੀਆਂ ਜੀ ਹੈ ਜਿਨ੍ਹਾਂ ਦਾ ਨਾਮ ਮੈਂ ਹੀ ਰਿਕਮੈਂਡ ਕੀਤਾ ਸੀਗਾ ਸੰਦੀਪ ਪਾਠਕ ਜੀ ਨੂੰ ਵੀ ਇਹਨਾਂ ਨੂੰ ਟਿਕਟ ਦੇਣੀ ਚਾਹੀਦੀ ਹੈ, ਠੀਕ ਹੈ। ਰਾਜਸਥਾਨ ਦੀ 2022 ਦੇ ਵਿੱਚ ਮੈਨੂੰ ਟਿਕਟ ਆਫਰ ਹੋਈ ਸੀਗੀ ਔਰ ਮੈਂ ਕਦੇ ਵੀ ਕਿਸੇ ਨੂੰ ਪਿੱਛੇ ਨਹੀਂ ਖਿੱਚਿਆ। ਹਮੇਸ਼ਾ ਤੁਸੀਂ ਮੇਰੀ ਨਸ਼ਾ ਮੁਕਤੀ ਟੀਮ ਨੂੰ ਪੁੱਛ ਸਕਦੇ ਹੋ, ਮੈਂ ਹਮੇਸ਼ਾ ਉਹਨਾਂ ਨੂੰ ਖੁੱਲੀਆਂ ਪਾਵਰਸ ਦਿੱਤੀਆਂ ਨੇ ਕਿ ਤੁਸੀਂ ਐਸਐਚਓ ਨੂੰ ਮਿਲੋ, ਤੁਸੀਂ ਐਸਐਸਪੀ ਨੂੰ ਮਿਲੋ, ਤੁਸੀਂ ਕੰਮ ਕਰੋ। ਮੈਂ ਸਾਰਿਆਂ ਨੂੰ ਰਿਕਮੈਂਡ ਕੀਤਾ ਹੈ। ਮੇਰੀ ਉਹ ਆਦਤ ਹੀ ਨਹੀਂ ਹੈਗੀ ਕਿ ਕਿਸੇ ਨੂੰ ਪਿੱਛੇ ਖਿੱਚਣਾ।
ਮੈਡਮ, ਜਿਸ ਤਰ੍ਹਾਂ ਤੁਸੀਂ ਕਿਸਾਨੀ ਅੰਦੋਲਨ 'ਚ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ। ਹਲਕਾ ਰਾਜਾਸਾਂਸੀ 'ਚ ਖਾਸ ਕਰਕੇ ਜਦੋਂ ਗੜੇ ਪਏ ਨੇ, ਅਜੇ ਤੱਕ ਕਿਸਾਨਾਂ ਨੂੰ ਕੋਈ ਮੁਆਵਜ਼ੇ ਵੀ ਨਹੀਂ ਮਿਲੇ। ਉਸ ਸੰਬੰਧੀ ਤੁਸੀਂ ਹਾਈ ਕਮਾਂਡ ਨਾਲ ਜਾਂ ਸਰਕਾਰ ਤੱਕ ਗੱਲ ਕਰਕੇ ਇਹ ਮਸਲੇ ਦਾ ਹੱਲ ਕਰੋਗੇ?
ਬਿਲਕੁਲ ਜੀ, ਜਦੋਂ ਰਾਜਸਥਾਨ ਹਲਕੇ ਦੇ ਵਿੱਚ ਗੜੇ ਪਏ ਸੀਗੇ, ਤੁਸੀਂ ਮੇਰਾ ਫੇਸਬੁੱਕ ਸਕਰੋਲ ਕਰਕੇ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਖੁੱਡੀਆਂ ਸਾਹਿਬ ਨੂੰ ਮੈਂ ਹੀ ਲੈਟਰ ਦੇ ਕੇ ਆਈ ਸੀਗੀ ਚੰਡੀਗੜ੍ਹ ਦੇ ਵਿੱਚ। ਮੇਨ ਹੁੰਦਾ ਹੈ ਕਿ ਤੁਸੀਂ ਮੰਤਰੀ ਨੂੰ ਮਿਲ ਕੇ ਲੈਟਰ ਦਿਓ, ਉਹ ਮੇਨ। ਔਰ ਉਹਦੇ ਨਾਲ ਮੇਰੇ ਕਿਸਾਨਾਂ ਦਾ ਤੇ ਨੁਕਸਾਨ ਹੋਇਆ, ਮੇਰਾ ਖੁਦ ਦਾ ਬਾਗ ਹੈ ਇੱਥੇ, ਸਾਡੀ ਰੋਜ਼ ਮੇਰੀ ਤੇ ਸੋਰਸ ਆਫ ਇਨਕਮ ਉੱਥੋਂ ਸੀਗੀ, ਉਹਦਾ ਵੀ ਸਾਰੇ ਫੁੱਲ ਝੜ ਗਏ ਸੀਗੇ, ਠੀਕ ਹੈ। ਸੋ ਮੇਰੀ ਖੁਦ ਦੀ ਆਪਣੀ ਜ਼ਮੀਨ ਇੱਥੇ ਹੈ, ਸੋ ਮੈਂ ਖੁਦ ਕਿਸਾਨ ਫੈਮਿਲੀ ਨੂੰ ਬਿਲੋਂਗ ਕਰਦੀ ਹਾਂ, ਮੈਨੂੰ ਵੀ ਮੁਆਵਜ਼ਾ ਚਾਹੀਦਾ ਹੈ ਤੇ ਮੈਂ ਤੇ ਸਾਰਿਆਂ ਦੀ ਗੱਲ ਕਰੂੰਗੀ ਤੇ ਆਪਣੀ ਵੀ ਗੱਲ ਕਰੂੰਗੀ।
ਹਲਕਾ ਇੰਚਾਰਜ ਲੱਗਣ ਤੋਂ ਬਾਅਦ ਜਿਹੜੇ ਬਲਦੇਵ ਸਿੰਘ ਮਿਆਦੀਆਂ ਜਾਂ ਹਲਕੇ ਵਿੱਚ ਹੋਰ ਵੀ ਕਾਮਰੇ ਥਾਂਦੇ ਸਾਹਿਬ ਜਾਂ ਗੁਰਸ਼ਰਨ ਛੀਨਾ ਜਾਂ ਇਹਨਾਂ ਵੱਲੋਂ ਤੁਹਾਨੂੰ ਮੁਬਾਰਕਾਂ ਦਿੱਤੀਆਂ ਗਈਆਂ, ਇਹਨਾਂ ਨੂੰ ਕੀ ਇਕਜੁੱਟ ਕਰਕੇ ਚੱਲੋਗੇ, ਕਿਵੇਂ ਚਲਾਓਗੇ ਹਲਕੇ ਨੂੰ?
ਬਿਲਕੁਲ ਜੀ, ਮੈਂ ਤੇ ਸਾਰਿਆਂ ਨੂੰ welcome ਕਰਦੀ ਹਾਂ। ਪਾਰਟੀ ਨੇ ਅੱਜ ਤੱਕ ਸਾਰਿਆਂ ਨੂੰ ਮਾਨ ਸਨਮਾਨ ਦਿੱਤਾ ਹੈ।
ਨਹੀਂ, ਮਿਆਦੀਆਂ ਵੱਲੋਂ ਕੋਈ ਤੁਹਾਨੂੰ ਮੁਬਾਰਕਬਾਦ ਦਿੱਤੀ ਗਈ, ਕਿਉਂਕਿ ਉਹਨਾਂ ਨੂੰ ਦੋ ਅਹੁਦਿਆਂ ਤੋਂ ਫਾਰਗ ਕੀਤਾ ਗਿਆ?
ਵੇਖੋ ਜੀ, ਮੇਰੀ ਗੱਲ ਸੁਣੋ, ਹਰ ਇੱਕ ਬੰਦੇ ਦਾ ਮਨ ਟੁੱਟਦਾ ਹੈ ਜਦੋਂ ਕੋਈ ਇਨਸਾਨ ਇਸ ਇੱਕ ਅਹੁਦੇ ਤੇ ਹੁੰਦਾ ਹੈ। ਬਟ ਇਹ ਗੱਲ ਹੈ ਕਿ ਪਾਰਟੀ ਨੇ ਉਹਨਾਂ ਨੂੰ ਬੜੀ ਇੱਜ਼ਤ ਬਖਸ਼ੀ ਹੈ। ਪਾਰਟੀ ਨੇ ਉਹਨਾਂ ਨੂੰ ਟਿਕਟ ਵੀ ਦਿੱਤੀ ਸੀਗੀ, ਪਾਰਟੀ ਨੇ ਉਹਨਾਂ ਨੂੰ 3 ਸਾਲ ਚੇਅਰਮੈਨੀ, ਪੰਜਾਬ ਲੈਵਲ ਦੀ ਚੇਅਰਮੈਨੀ ਤੇ ਬਿਠਾ ਕੇ ਰੱਖਿਆ। ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਨਾਰਾਜ਼ਗੀ ਰੱਖਣੀ ਚਾਹੀਦੀ ਹੈ, ਠੀਕ ਹੈ। ਔਰ ਮੈਂ ਪਾਰਟੀ ਜੁਆਇਨ ਕੀਤੀ ਹੈ, ਮੈਂ ਪਾਰਟੀ ਬਿਨਾਂ ਅਹੁਦੇ ਤੋਂ ਜੁਆਇਨ ਕੀਤੀ ਸੀਗੀ। ਮੈਂ ਕਦੀ ਪਾਰਟੀ ਤੋਂ ਨਹੀਂ ਮੰਗਿਆ ਸੀਗਾ ਕਿ ਮੈਨੂੰ ਆਂਦੇ ਹੀ ਹਲਕਾ ਇੰਚਾਰਜ ਲਗਾ ਦਿਓ ਜਾਂ ਫਿਰ ਮੈਨੂੰ ਕੋਈ ਸੀ ਹੋਰ ਅਹੁਦਾ ਦੇ ਦਿਓ। ਪਾਰਟੀ ਨੇ ਮੈਨੂੰ ਮਾਝੇ ਦੀ ਜ਼ਿੰਮੇਵਾਰੀ ਦਿੱਤੀ ਨਸ਼ਿਆਂ ਦੇ ਉੱਤੇ, ਕਿਉਂਕਿ ਪਾਰਟੀ ਦੇਖ ਰਹੀ ਸੀਗੀ ਕਿ ਮੈਂ ਪਹਿਲਾਂ ਵੀ 2023 ਦੇ ਵਿੱਚ ਨਸ਼ਿਆਂ ਤੇ ਕੰਮ ਕੀਤਾ ਸੀਗਾ ਇੱਥੇ, ਔਰ ਮੇਰਾ ਮੇਨ ਇੰਟਰਸਟ ਵੀ ਸੀਗਾ ਕਿ ਪੰਜਾਬ ਦੇ ਹਿੱਤ ਵਾਸਤੇ ਔਰ ਨਸ਼ਿਆਂ ਦੇ ਉੱਤੇ ਜਿਹੜਾ ਆ ਮੈਂ ਕੰਮ ਕਰਾਂ, ਰਾਈਟ। ਮੈਂ ਪਾਰਟੀ ਨੂੰ ਇਹ ਕਦੀ ਨਹੀਂ ਕਿਹਾ ਕਿ ਮੈਨੂੰ ਤੁਸੀਂ ਪੰਜਾਬ ਲੈਵਲ ਦੀ ਹੋਰ ਜ਼ਿੰਮੇਵਾਰੀਆਂ ਦਿਓ, ਪਾਰਟੀ ਨੇ ਜਦ ਕਿ ਆਫਰ ਕੀਤੀਆਂ। ਬਟ ਗੱਲ ਇਹ ਹੈ ਕਿ ਤੁਸੀਂ ਕਿੰਨਾ ਕੁ ਕੰਮ ਨਿਭਾ ਸਕਦੇ ਹੋ ਇੱਕ ਸਪੌਟ ਦੇ ਉੱਤੇ। ਮੈਂ ਮਾਝਾ ਦੇਖ ਸਕਦੀ ਹਾਂ ਤੇ ਮੈਂ ਇੱਕ ਆਪਣਾ ਹਲਕਾ ਦੇਖ ਸਕਦੀ ਹਾਂ ਰਾਜਸਥਾਨ ਦੀ, ਇਸ ਕਰਕੇ ਮੈਨੂੰ ਪਾਰਟੀ ਨੇ
ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤੁਸੀਂ 1.5 ਸਾਲ ਤੁਹਾਡੇ ਕੋਲ ਪਿਆ ਹੈ, ਵਿਧਾਨ ਸਭਾ ਜਿਹੜੀ ਚੋਣਾਂ ਹੋਣੀਆਂ 2027 ਦੀਆਂ, ਉਹਦੇ ਵਾਸਤੇ ਜੰਗ ਲੜਨ ਵਾਸਤੇ ਤੁਸੀਂ ਕੀ ਵਿਉਂਤਬੰਦੀ ਕਰੋਗੇ, ਹਲਕੇ ਨੂੰ ਕਿਵੇਂ ਵੇਖੋਗੇ? ਹਲਕੇ ਦਾ ਪਿੰਡ ਬਾਰਡਰ ਤੱਕ ਲੱਗੇ ਨੇ, ਸ਼ਾਇਦ ਹੋ ਸਕਦਾ ਤੁਸੀਂ ਉਹਨਾਂ ਪਿੰਡਾਂ ਵਿੱਚ ਗਏ ਵੀ ਨਾ ਹੋਵੋ।
ਨਹੀਂ, ਬਿਲਕੁਲ ਮੈਂ ਗਈ ਹਾਂ ਜੀ। ਵੇਖੋ, ਮੇਰੀ ਗੱਲ ਸੁਣੋ, ਮੈਂ ਕਿਸਾਨੀ ਘੋਲ ਦੇ ਵਿੱਚ ਜਦੋਂ ਮੈਂ ਕਿਸਾਨੀ ਰੈਲੀ ਕੀਤੀ ਸੀਗੀ ਨਾ, I think ਇਤਿਹਾਸ ਗਵਾਹ ਹੈ ਇੱਥੋਂ ਦਾ, ਰਾਜਸਥਾਨ ਹਲਕੇ ਦਾ ਸਭ ਤੋਂ ਵੱਡੀ ਰੈਲੀ ਅੱਜ ਤੱਕ ਕਿਸੇ ਪੋਲੀਟੀਸ਼ੀਅਨ ਨੇ ਨਹੀਂ ਕੀਤੀ, ਜਿਹੜੀ ਕੁੱਕੜਾਂ ਵਾਲੇ ਮੇਰੇ ਫਾਦਰ ਸਾਹਿਬ ਦੀ ਬਰਸੀ ਤੇ ਹੋਈ ਸੀਗੀ। I think 35,000 ਇਕੱਠ ਸੀਗਾ ਇੱਥੇ ਕੁੱਕੜਾਂ ਵਾਲੇ, ਠੀਕ ਹੈ ਨਾ। ਉਸ ਕਿਸਾਨੀ ਘੋਲ ਦੇ ਵਿੱਚ ਮੈਂ ਇੱਕ ਇੱਕ ਪਿੰਡ ਦੇ ਗੁਰਦੁਆਰੇ ਦੇ ਵਿੱਚ ਜਾ ਕੇ ਅਰਦਾਸ ਕੀਤੀ ਸੀਗੀ, ਬੇਨਤੀ ਕੀਤੀ ਸੀਗੀ ਅਸੀਂ ਦਿੱਲੀ ਚੱਲੀਏ, ਭਾਵੇਂ ਉਹ ਰਾਜਸਥਾਨ ਹੋਵੇ, ਭਾਵੇਂ ਉਹ ਅਟਾਰੀ ਹੋਵੇ, ਭਾਵੇਂ ਉਹ ਅਜਨਾਲਾ ਹੋਵੇ, ਭਾਵੇਂ ਉਹ ਮਜੀਠਾ ਹੋਵੇ। I think ਹਰ ਇੱਕ ਜਗ੍ਹਾ ਦੇ ਉੱਤੇ ਮੈਂ ਗਈ ਹਾਂ।
ਇਹ ਜਿਹੜਾ ਹਲਕਾ ਰਾਜਾ ਸਾਂਸੀ, ਇਹਦੇ ਵਿੱਚ ਪਹਿਲਾਂ ਜਿਹੜਾ ਹਲਕਾ ਇੰਚਾਰਜ ਉਹਨਾਂ ਵਿੱਚ ਹੋਰ ਕੁਝ ਮੰਤਰੀ ਵੀ ਦਖਲਅੰਦਾਜ਼ੀ ਕਰਦੇ ਰਹੇ, ਕੀ ਤੁਹਾਨੂੰ ਇਸ ਗੱਲ ਦੀ ਖੁੱਲ੍ਹ ਹੈ ਕਿ ਜੋ ਫਿਰ ਦਖਲਅੰਦਾਜ਼ੀ ਕਰਨਗੇ? ਇਹ ਲੋਕਾਂ ਵਿੱਚ ਵੇਖਿਆ ਗਿਆ ਜੀ।
ਨਹੀਂ, ਵੇਖੋ ਜੀ, ਮੇਰੀ ਗੱਲ ਸੁਣੋ, ਮੈਨੂੰ ਇਹ ਲੱਗਦਾ ਹੈ ਕਿ ਹਰ ਇੱਕ ਹਲਕੇ ਦੀ ਰਿਸਪੌਂਸਿਬਿਲਟੀ ਹਰ ਇੱਕ ਬੰਦੇ ਦੇ ਕੋਲ ਹੁੰਦੀ ਹੈ ਔਰ ਮੈਂ ਜੇ ਕਿਸੇ ਹੋਰ ਹਲਕੇ ਦੇ ਵਿੱਚ ਇੰਟਰਫੇਅਰ ਨਹੀਂ ਕਰਦੀ ਤੇ ਮੈਂ ਵੀ ਇਹ ਨਹੀਂ ਪਸੰਦ ਕਰੂੰਗੀ ਕਿ ਮੇਰੇ ਹਲਕੇ ਦੇ ਵਿੱਚ ਕੋਈ
ਤੁਸੀਂ ਹਲਕਾ ਵਾਸੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਹਲਕੇ ਦੇ ਵਿੱਚ ਹਲਕਾ ਨਿਵਾਸੀਆਂ ਦੀ ਚੱਲੂਗੀ ਔਰ ਇਹ ਮੈਂ ਹਲਕਾ ਇੰਚਾਰਜ ਨਹੀਂ ਹੈ, ਮੇਰੇ ਸਾਰੇ ਜਿੰਨੇ ਵੀ ਮੇਰੇ ਸਰਪੰਚ ਨੇ, ਜਿੰਨੇ ਸਾਡੇ ਪਾਰਟੀ ਦੇ ਵਰਕਰਸ ਨੇ, ਬਲਾਕ ਪ੍ਰਧਾਨ ਨੇ, ਉਹ ਸਾਰੇ ਹੀ ਹਲਕਾ ਇੰਚਾਰਜ ਨੇ, because ਉਹਨਾਂ ਦੀ ਜ਼ਿਆਦਾ ਮਿਹਨਤ ਹੈ ਇਹ ਇੱਥੋਂ ਤੱਕ ਔਰ ਅਸੀਂ ਸਾਰੇ ਜਾਣੇ ਇੱਕ ਟੀਮ ਵਰਕ ਦੇ ਵਾਂਗੂ ਹੀ ਕੰਮ ਕਰਾਂਗੇ ਜੀ।
ਮੈਡਮ, ਜਿਸ ਤਰ੍ਹਾਂ ਤੁਸੀਂ ਕਿਸਾਨੀ ਅੰਦੋਲਨ ਤੇ ਨਸ਼ਿਆਂ ਦੇ ਸੰਬੰਧ 'ਚ ਬੜੀ ਜਾਗਰੂਕਤਾ ਕੀਤੀ, ਬੜੇ ਕੈਂਪ ਲਗਾਏ ਲੋਕਾਂ ਨੂੰ, ਜਿਹੜਾ ਆਪਾਂ ਹੁਣ ਤੁਸੀਂ ਆਪਣੇ ਹਲਕੇ 'ਚ ਸਪੈਸ਼ਲ ਜਿਹੜੇ ਨਸ਼ਿਆਂ ਦੇ ਰੋਕਥਾਮ ਲਈ ਕੀ ਕਦਮ ਚੁੱਕੇ ਜਾ ਰਹੇ?
ਦੇਖੋ ਜੀ, ਸਾਡੇ ਪਿੰਡਾਂ ਪਿੰਡਾਂ ਦੇ ਵਿੱਚ ਉਵੇਂ ਹੀ ਜਿਹੜਾ ਸਰਕਾਰ ਦਾ ਪ੍ਰੋਗਰਾਮ ਚੱਲ ਰਿਹਾ, ਮੈਂ ਉਵੇਂ ਵੀ ਮਾਝਾ ਜ਼ੋਨ ਦੀ ਇੰਚਾਰਜ ਹਾਂ। ਰਾਜਾ ਸਾਂਸੀ ਹਲਕੇ ਤੇ ਹੁਣ ਜਿਹੜਾ ਮੈਂ ਪਹਿਲੋਂ ਨਹੀਂ ਜਾਂਦੀ ਸੀਗੀ, ਕਿਉਂਕਿ ਮੇਰੇ ਇੱਕ ਪ੍ਰੋਟੋਕਾਲ ਸੀਗਾ, ਮੇਰੇ ਹਲਕਾ ਇੰਚਾਰਜ ਸੀਗੇ ਇੱਥੇ, ਬਟ ਹੁਣ ਮੈਂ ਖੁਦ ਹੀ ਹਲਕਾ ਇੰਚਾਰਜ ਹਾਂ ਤੇ ਮੈਨੂੰ ਸਾਰੇ ਪਿੰਡਾਂ 'ਚ ਵੀ ਜਾਣਾ ਪਊਗਾ ਔਰ ਮੈਂ ਕਮੇਟੀਆਂ ਵੀ ਬਣਾਉਂਗੀ। ਮੇਰੇ ਜਿੰਨੇ ਵੀ ਅਸੈਂਬਲੀ ਕੋਆਰਡੀਨੇਟਰ ਨੇ, ਲਖਵਿੰਦਰ ਸਿੰਘ ਜੀ ਨੇ, ਔਰ ਜਿੰਨੇ ਮੇਰੇ ਦੋ ਅਸੈਂਬਲੀ ਕੋਆਰਡੀਨੇਟਰ ਅੱਗੇ ਗੁਰਸ਼ਰਨ ਜੀ ਲਾਏ ਆ, ਇੱਕ ਹੋਰ ਲਾਏ ਆ, ਉਹ ਸਾਰੇ ਜਾ ਕੇ ਪਿੰਡਾਂ ਦੇ ਵਿੱਚ ਜਾਣ।
ਇੱਕ ਸਵਾਲ ਲਾਸਟ ਤੇ ਆ ਜੀ, ਇੱਕ ਨਗਰ ਪੰਚਾਇਤ ਦਾ ਪ੍ਰਧਾਨ ਬਣ ਗਿਆ ਜੀ ਅਰਵਿੰਦਰ ਸਿੰਘ ਬੱਬੂ ਸ਼ਾਹ, ਜਦ ਕਿ ਇੱਥੇ ਨੌ ਕੌਂਸਲਰ ਨੇ, ਪਰ ਇਹਨੂੰ ਬਹੁਮਤ ਅਜੇ ਤੱਕ ਨਹੀਂ ਮਿਲਿਆ। ਉਹਦੇ ਵਾਸਤੇ ਤੁਸੀਂ ਹੁਣ ਕਿਵੇਂ ਕਰੋਗੇ?
ਵੇਖੋ ਜੀ, ਮੇਰੀ ਗੱਲ ਸੁਣੋ, ਜਦੋਂ ਵਰਿੰਦਰ ਸਿੰਘ ਬੱਬੂ ਜੀ ਬਣੇ ਸੀਗੇ, ਉਦੋਂ ਬਹੁਮਤ ਦੇ ਨਾਲ ਹੀ ਬਣੇ ਸੀਗੇ, ਠੀਕ ਹੈ ਨਾ? ਮੈਂ ਕੁਛ ਨਹੀਂ ਕਹਿ ਸਕਦੀ, ਮੈਂ ਇਹੀ ਕਹਿ ਸਕਦੀ ਹਾਂ ਵੀ ਸਾਰਿਆਂ ਨੂੰ ਰਲ ਮਿਲ ਕੇ ਪਿਆਰ ਦੇ ਨਾਲ ਚੱਲਣ ਦੀ ਲੋੜ ਹੈ ਔਰ ਜੇ ਅਸੀਂ ਕੰਮ ਕਰਾਉਣਾ ਚਾਹੁੰਦੇ ਹਾਂ, ਔਰ ਮੈਨੂੰ ਲੱਗਦਾ ਹੈ ਵੀ ਕੋਈ ਵੀ ਲੀਡਰ ਜੇ ਉਹ ਸੁਸਾਇਟੀ ਦੇ ਵਿੱਚ ਆਂਦਾ ਹੈ, ਪੋਲਿਟਿਕਸ ਦੇ ਵਿੱਚ ਆਂਦਾ ਹੈ, ਸਭ ਤੋਂ ਪਹਿਲਾਂ ਉਹ ਸੋਸ਼ਲ ਵਰਕਰ ਹੋਣਾ ਚਾਹੀਦਾ, ਉਹਨੂੰ ਸੁਸਾਇਟੀ ਬਾਰੇ ਸੋਚਣਾ ਚਾਹੀਦਾ ਹੈ। ਔਰ ਜਿੰਨੇ ਵੀ ਸਾਡੇ ਐਮਸੀਜ਼ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਕੰਮ ਦਾ ਸੋਚਣਾ ਚਾਹੀਦਾ ਹੈ ਵੀ ਜਿਹੜੇ ਉਹ ਵਾਰਡ ਦੇ ਬੰਦਿਆਂ ਨੇ ਉਹਨਾਂ ਨੂੰ ਐਮਸੀ ਬਣਾਇਆ, ਉਹ ਕਾਹਦੇ ਵਾਸਤੇ ਬਣਾਇਆ? ਉਹ ਕੰਮਾਂ ਵਾਸਤੇ ਬਣਾਇਆ। ਇਸ ਕਰਕੇ ਉਹਨਾਂ ਨੂੰ ਕੰਮਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੇ ਜਿਹੜੀ ਵੀ ਐਕਸੈਪਟੈਂਸ ਆ, ਉਹਨੂੰ ਐਕਸੈਪਟ ਕਰਨਾ ਚਾਹੀਦਾ, ਬਜਾਏ ਕਿ ਕਿਸੇ ਲੜਾਈ 'ਚ ਪੈਣਾ ਚਾਹੀਦਾ।
ਕਿਉਂਕਿ ਇਹ ਕੁਝ ਆਗੂਆਂ ਦੀ ਆਪੋ ਖਿੱਚੋਤਾਣ ਕਰਕੇ ਇਹ ਕਸਬੇ ਰਾਜੇ ਸਾਂਸੀ ਦਾ, ਇੱਥੋਂ ਦੇ ਲੋਕਾਂ ਦਾ ਵਿਕਾਸ ਪੱਖੋਂ ਵੀ ਪਛੜ ਗਿਆ ਵਾ, ਹੋਰ ਵੀ ਜਿਹੜੇ ਕੰਮ ਨਹੀਂ ਹੋ ਰਹੇ ਕਿਉਂਕਿ ਹਾਊਸ ਦੀ ਕੋਈ ਮੀਟਿੰਗ ਨਹੀਂ ਹੋ ਰਹੀ। ਇਸ ਸੰਬੰਧੀ ਤੁਸੀਂ ਹਾਈ ਕਮਾਂਡ ਨਾਲ ਗੱਲ ਕਰਕੇ ਉਹਨਾਂ ਨੂੰ ਇੱਕ ਮੁੱਠ ਕਰਕੇ ਤੇ ਹਾਊਸ ਦੀ ਮੀਟਿੰਗ ਵਗੈਰਾ ਕਰਾ ਕੇ ਕੰਮ ਸ਼ੁਰੂ ਕਰੋਗੇ?
ਬਿਲਕੁਲ, ਮੈਂ ਤੇ ਸਾਰਿਆਂ ਨੂੰ ਚਾਹੁੰਦੀ ਹਾਂ ਕਿ ਅਸੀਂ ਇਕਜੁੱਟ ਹੋ ਕੇ ਕੰਮ ਕਰੀਏ ਔਰ ਮੈਨੂੰ ਲੱਗਦਾ ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ ਹੈ। ਪਾਰਟੀ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ। ਜਦੋਂ ਪਾਰਟੀ ਦੇ ਕਨਵੀਨਰ ਨੇ ਇੱਕ ਨਾਮ ਅਨਾਉਂਸ ਕਰਤਾ ਹੈ, ਪਾਰਟੀ ਦੇ ਸੀਐਮ ਨੇ ਕਰਤਾ, ਤੇ ਮੈਨੂੰ ਲੱਗਦਾ ਹੈ ਵੀ ਸਾਰਿਆਂ ਨੂੰ ਉਸ ਚੀਜ਼ ਦੇ ਉੱਤੇ ਚੱਲਣਾ ਚਾਹੀਦਾ ਹੈ, ਉਸ ਲਾਈਨ ਨੂੰ ਫੋਲੋ ਕਰਨਾ ਚਾਹੀਦਾ ਹੈ। ਜੇ ਉਹ ਤਦ ਵੀ ਨਾ ਕਰੇ ਤੇ ਫਿਰ ਤੇ ਮੈਨੂੰ ਲੱਗਦਾ ਉਹ ਪਾਰਟੀ ਦੇ ਖਿਲਾਫ ਚੱਲ ਰਿਹਾ ਹੈ। Thank you ਜੀ।